Sim, bom. Acho que o crônio. Pode ir. ਦਰਾਸ ਰੇਪੀ ਤੇ ਕੇ ਤੇ ਮੈਨੂੰ ਜਾਣਾ ਹੈ ਸੁਭਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਢੇੜੀ ਨਹੀਂ ਪੈਂਦੀ ਪਈ ਪੋਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਪਰ ਇਹ ਪਾਣੀ ਹੁਣ ਦੋ ਦਿਨ ਤੇ ਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਹੈ ਭਾਜੀ ਤੇ ਸਾਡੇ ਮੰਡ ਦਾ ਪੋਲ ਵੱਜਣਾ ਚਾਹੀਦਾ ਪੋਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ਵੇਰੀਓਂ ਤਾਂ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਇਹ ਆਪਣੇ ਘਰ ਜਾਈਏ। ਐਸਾ ਨੂੰ ਇੱਥੇ ਸੇਰਦੇ ਆਣ ਕੇ ਬੈਠੇ ਜੀਆਂ। ਕਿਹੜੇ ਬੰਦੇ ਆ ਬੀ? ਅਸੀਂ ਛੇਬੇ ਜਾਣਾ ਆਪੀ ਛੇਬੇ। ਛੇਬੇ ਸਾਡਾ ਘਰ। ਇੱਥੇ ਗਏ ਸੀ ਆਸਪਾਸ ਗੁਰਦੁਆਰੇ। ਇਧਰ ਮੈਂ ਉਹ ਕਾਨੂੰ ਮਾਣ ਵੰਦ ਦੇ ਤੇ ਕੇ ਨੇ ਪੁਰਾਣੇ ਚਾਹ ਲਿਆ। ਆਲਦੀ ਮੈਂ ਗਏ ਜੀ। ਸਰਾਕ ਮੈਂ ਆਪਣੇ ਤੇ ਕੇ ਦੀ। ਤੋਂ ਮੈਂ ਚਾਹ ਸੇਰ ਚਾਹ ਚੂ ਪੀਤੀ। ਰੂਟੀ ਫਾਦੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆ ਆਪਣੇ ਪਿੰਡ ਦੇ। ਇੱਥੋਂ ਤੇ ਨੰਗੀਆਂ ਲਈ ਜਾਂਦੇ ਆ। ਸਰਕਾਰਾਂ ਤੋਂ ਕੀ ਮੰਗ ਕਰਦੇ ਆ? ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੁਲ ਬਣੋ। ਪੱਕਾ ਪੁਲ ਬਣੋ, ਪੱਕਾ ਦਰਿਆ, ਪੱਕਾ ਚਾਰ ਛੇਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਹੋ। ਜਿਹੜਾ ਪੁਲ ਬਾਜੀ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ, ਆ ਸਕੀਏ, ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਅਣੀ ਦੇ ਸਵੇਰੇ ਵਿੱਚ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਇਹ ਹੁਣ ਬਹੁਤਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਲੈ ਸੂਰ ਕੇਭੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਮੰਗੇ ਹੋਏ ਕਰਨੀਆਂ ਵੀ ਸਾਡੇ ਕੋਲ ਆ ਕੋਲ ਲਾ ਦਿਓ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋੜਾ ਸਕ ਨਹੀਂ ਆ ਜੋ ਕਰਨਾ ਤੋਹਾਂ ਕਰਨਾ ਇਹ ਮੜਾ ਮੋਟਾ ਇਹ ਗਰੀਬ ਬੰਟਾ ਜਿਹੜੀ ਹੈ ਨਾ 5000 ਦੁਨੀਆ ਫਾ ਲੱਗੀ ਹੈ ਉਹ ਕਿਤੇ ਨਾ ਆ ਸਕਦੇ ਨੇ ਜੱਸ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਕੀ ਕਰ ਸਕਦੇ ਹਾਂ ਠੀਕ ਹੈ ਪਾਪੀ ਮੇਰਾ ਸਤਿਸ਼ ਸਿੰਘ ਨਾਂ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਛ ਪਾਣੀ ਹਾਂ ਜੀ ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨਾ ਜੀ ਰੈਂਪਾ ਤੇ ਦੋਨਾਂ ਛਾਟਾਂ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜ ਸਾਡਾ ਉਹਨਾਂ ਵੀ ਆ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਕਿਸਤੀ ਪੈ ਰਹੀ ਹੈ ਜੀ ਅੱਥੋਂ ਕੋਈ ਨਹੀਂ ਕਿਸਤੀ ਨਹੀਂ ਪਈ ਜੀ ਪਿੱਛੋਂ ਨਹੀਂ ਉਹਨਾਂ ਕੱਢਿਆ ਲਗ ਲਗ ਪਾਣੀ ਜੀ ਕਿਸਤੀ ਆਪਣਾ ਇੱਕ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਅਜੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਜੀ ਠੀਕ ਹੈ ਜੀ